ਪਾਰ ਭਈ ਪਟ ਫਾਰ ਅਨੈਸੇ।
ਪੱਟ ਜਿਹੜਾ ਢਕਿਆ ਹੋਇਆ ਸੀ ਮੱਥਾ ਨਾ, ਜਿਹਦੇ ਨਾਲ ਟੋਪ ਨਾਲ, ਉਹਨੂੰ ਪਾੜ ਕੇ ਮੱਥੇ ਦੇ ਵਿੱਚ ਧਸ ਗਈ ਜਾ ਕੇ।
ਸਰੌਣ ਕੀ ਧਾਰ ਚਲੀ ਪਥ ਉਰਦ, ਸੋ ਉਪਮਾ ਸੋ ਭਈ ਕਹੋ ਕੈਸੇ।
ਐਸੇ ਵਿੱਚੋਂ ਖੂਨ ਨਿਕਲਿਆ ਦੁਬਾਰਾ ਉੱਤੇ ਨੂੰ ਬਾਹਰ ਨੂੰ, ਕਿ ਜਿਵੇਂ ਉਹਦੀ ਉਪਮਾ ਕਹਿੰਦੇ ਕਵੀ ਕੀ ਕਹੇ, ਐ ਜਿਵੇਂ ਜਿਹੜਾ ਹੈ ਨਾ ਸ਼ਿਵਜੀ,
ਮਾਨੋ ਮਹੇਸ਼ ਕੇ ਤੀਸਰੇ ਨੈਣ ਕੀ ਜੋਤ ਅਦੋਤ ਭਈ ਖੁੱਲ ਤੈਸੇ।
ਜਿਵੇਂ ਉਹਦੇ ਤੀਸਰੇ ਨੇਤਰ ਦੀ ਜੋਤ ਬਾਹਰ ਨੂੰ ਪੈ ਗਈ, ਤੀਸਰਾ ਅੱਖ ਖੁੱਲ ਗਈ। ਤੀਸਰੀ ਅੱਖ ਤਾਂ ਜਦ ਖੁੱਲਦੀ ਹੈ, ਤੀਸਰੀ ਅੱਖ ਉਹਦੀ ਕਿਵੇਂ ਖੁੱਲ ਗਈ? ਐਡਾ ਬੜਾ ਬਲਵਾਨ ਆਦਮੀ ਦੇ ਮੱਥੇ 'ਚ ਮਾਰਿਆ, ਦਿਮਾਗ 'ਚ ਬਰਛੀ। ਕਹਿਤਾ ਵੀ ਦਸਮ ਦਵਾਰ ਇੱਥੇ ਨਹੀਂ ਹੁੰਦਾ, ਸ਼ਿਵ ਜੀ ਦੀ ਜਿਹੜੀ ਸਮਾਧੀ ਦਿਮਾਗ ਚਲਾਉਂਦਾ ਨਾ, ਉਹਦੀ ਜੋਤ ਖੋਲਦੀ ਵੀ ਇੱਥੇ ਨਹੀਂ ਹੁੰਦੀ ਜੋਤ। ਉਹਨੂੰ ਹੋਸ਼ ਲਿਆਤੀ ਸ਼ਿਵ ਜੀ ਨੂੰ, ਗੱਲ ਆ ਹੈ। ਉਹ ਤੀਸਰੀ ਜੋਤ ਇੱਥੋਂ ਖੋਲਦਾ ਨਾ, ਇੱਥੋਂ ਤਾਂ ਐਉਂ ਖੁੱਲ ਸਕਦੀ ਹੈ ਜੋਤ ਮੱਥੇ 'ਚ ਮਾਰੇ ਤੇ ਬਰਛੀ, ਹੋਰ ਇੱਥੇ ਜੋਤ ਕੋਈ ਨਹੀਂ ਖੁੱਲਦੀ ਹੁੰਦੀ। ਦੱਸਣ ਦਾ ਮਤਲਬ ਹੋਰ ਹੈ ਕੁਛ। ਕਹਿੰਦੇ ਆ ਹੁੰਦੀ ਹੈ ਜੋਤ, ਜੇ ਖੋਲ੍ਹੀ ਤਾਂ ਐਂ ਖੁੱਲਦੀ ਹੁੰਦੀ ਹੈ ਇੱਥੇ, ਹੋਰ ਨਹੀਂ ਇੱਥੇ ਜੋਤ ਕੋਈ ਹੁੰਦੀ। ਜਿਹੜੀ ਗਲੀ ਹੋ ਜਾਂਦੀ ਹੈ ਨਾ ਮੱਥੇ 'ਚ, ਤਾਂ ਹੀ ਜੋਤ ਖੁੱਲੂ। ਓਏ ਆਹ ਅੱਖ ਇੰਨੀ ਸੇਫ ਬਣਾਈ ਆ, ਆਲੇ ਦੁਆਲੇ ਹੱਡ ਲਾਇਆ ਬਚਾਉਣ ਵਾਸਤੇ। ਮੱਥੇ ਜੋਤ ਜੇ ਤੀਸਰੀ ਅੱਖ ਮੱਥੇ ਜੋ ਸਭ ਤੋਂ ਪਹਿਲਾਂ ਹੀ ਫੁੱਟੂ ਉੱਚੇ ਥਾਂ। ਕਿੰਨੀ ਸੇਫ ਅੱਖ ਬਣਾਈ ਹੈ ਉੱਲੂ ਤੁਸੀਂ, ਉੱਤੇ ਅੱਖ ਹੋਊਗੀ ਉਹ ਬਚੂਗਾ ਕਾਹਦੇ ਆਸਰੇ? ਪਰ ਜਿਨ੍ਹਾਂ ਦਾ ਦਿਮਾਗ ਇਹੋ ਜਿਹਾ, ਉਹਨਾਂ ਨੂੰ ਕੀਤਾ ਵੀ ਕੀ ਜਾਵੇ। ਉਹ ਤੀਸਰੇ ਨੈਣ ਦੇ ਸ਼ਿਵ ਜੀ ਨੂੰ ਕਿਹਾ ਵੀ ਇੱਥੇ ਨਹੀਂ ਹੁੰਦੀ ਜੋਤ, ਉਹਦੀ ਤੀਸਰੀ ਅੱਖ ਖੋਲਤੀ, ਉਹਦੀ ਤੀਸਰੀ ਅੱਖ ਅੰਦਰ ਵਾਲੀ ਖੋਲਤੀ ਵੀ ਜੋਤ ਇੱਥੇ ਹੁੰਦੀ ਨਹੀਂ। ਸਮਝਾਤਾ ਉਹਨੂੰ, ਸ਼ਿਵ ਜੀ ਨੂੰ ਵੀ ਸਮਝਾਤਾ ਵੀ ਜੋਤ ਇੱਥੇ ਨਹੀਂ ਹੁੰਦੀ। ਉਹ ਅੱਖਾਂ ਜੋਤ ਤਾਂ ਥੱਲੇ ਹੁੰਦੀ ਹੈ, ਸੁੱਤੇ ਪਏ ਦਾ ਸਿਰ ਵੀ ਚਾਹੇ ਵੱਢ ਲਵੇ ਪਤਾ ਹੀ ਨਹੀਂ ਹੁੰਦਾ, ਨਾ ਅੱਖਾਂ ਦੇਖਦੀਆਂ ਨੇ, ਨਾ ਦਿਮਾਗ ਹੀ ਨਹੀਂ ਕੰਮ ਕਰਦਾ ਸੁੱਤੇ ਪਏ ਆਦਮੀ ਦਾ। ਜੇ ਦਿਮਾਗ ਨਹੀਂ ਕੰਮ ਕਰਦਾ, ਸਰੀਰ ਨਹੀਂ ਕੰਮ ਕਰਦਾ। ਸਰੀਰ ਜਦ ਕੰਮ ਕਰਦਾ ਜਾਂ ਦਿਮਾਗ ਕੰਮ ਕਰਦਾ, ਦਿਮਾਗ ਤੇ ਬਿਨਾਂ ਸਰੀਰ ਨਹੀਂ ਕੰਮ ਕਰਦਾ। ਬੇਹੋਸ਼ੀ ਦੇ ਵਿੱਚ ਸਿਰਫ ਦਿਮਾਗ ਨਹੀਂ ਕੰਮ ਕਰਦਾ ਆਦਮੀ ਦਾ। ਜਿੰਨਾ ਚਿਰ ਦਿਮਾਗ ਕੰਮ ਕਰਦਾ ਓਨਾ ਚਿਰ ਸਰੀਰ ਕੰਮ ਕਰਦਾ। ਉਹ ਵੀ ਜੇ ਉਹਨੂੰ ਜਿੱਥੇ ਸੈਂਟਰ ਹੈ ਤਾਕਤ ਦਾ, ਤਾਕਤ ਮਿਲਦੀ ਹੈ ਤਾਂ ਕੰਮ ਕਰਦਾ, ਨਹੀਂ ਦਿਮਾਗ ਕੰਮ ਤਾਕਤ ਤੋਂ ਹੀ ਲੈ ਸਕਦਾ, ਤਾਕਤ ਉੱਤੇ ਹੈ ਹੀ ਨਹੀਂ, ਦਿਮਾਗ ਕੰਮ ਕਾਹਤੋਂ ਲਊ? ਇੱਕ ਪਾਸਾ ਮਰਿਆ ਹੋਇਆ ਦਿਮਾਗ ਠੀਕ ਹੈ ਆਦਮੀ ਦਾ, ਨਹੀਂ ਪਾਸਾ ਕੰਮ ਕਰਦਾ, ਉਹਨੂੰ ਸਪਲਾਈ ਬੰਦ ਹੋ ਗਈ ਤਾਕਤ ਦੀ, ਖੂਨ ਦੀ ਸਪਲਾਈ ਬੰਦ ਹੋ ਗਈ। ਸਪਲਾਈ ਉਹ ਬੰਦ ਹੈ, ਸ਼ਕਤੀ ਉਹ ਹੈ ਨਹੀਂ। ਸਪਲਾਈ ਬੰਦ ਹੋ ਜਾ ਤੇਲ ਦੀ, ਇੰਜਣ ਆਪੇ ਖੜ ਜੂਗਾ। ਇੰਜਣ ਕੀ ਕਰੂਗਾ? ਚਾਹੇ ਇੰਜਣ ਸਾਰਾ ਹੀ ਠੀਕ ਹੈ, ਸੈਲਫ ਵੀ ਕੰਮ ਕਰਦੀ ਹੈ, ਚੱਕਦੀ ਹੈ, ਪਰ ਜੇ ਹੁਣ ਤੇਲ ਜਾਊ ਤਾਂ ਹੀ ਸਟਾਰਟ ਹੋਊ।
ਉਹ ਤੇ ਸ਼ਕਤੀ ਨਾਲ ਕੰਮ ਕਰਨਾ ਨਾ। ਹਾਂਜੀ,
ਦੈਂਤ ਨਿਕਾਸ ਕੇ ਸਾਂਗ ਵਹਿ ਬਲ ਕੈ ਤਬ ਚੰਡ ਪ੍ਰਚੰਡ ਕੇ ਦੀਨੀ।
ਦੈਂਤ ਨੇ ਵੀ ਬਾਹਰ ਕੀਤਾ, ਉਹ ਕਹਿੰਦਾ ਠੀਕ ਹੈ, ਇੱਥੇ ਕਿਉਂ ਨਹੀਂ ਕੁਛ ਹੈਗਾ, ਦਿਮਾਗ ਸਭ ਕੁਛ ਹੈ। ਉਹਨੇ ਉਹ ਕੱਢ ਕੇ ਉੱਥੋਂ ਸਾਂਗ ਉਹਦੇ ਮੂੰਹ 'ਚ ਮਾਰੀ। ਉਹ ਕਹਿੰਦਾ ਜੀਭ ਨਹੀਂ ਹਿਲਦੀ ਇਹਦੇ ਬਿਨਾਂ, ਜੀਭ ਇਹਦੇ ਕਰਕੇ ਹੀ ਹਿਲਦੀ ਹੈ। ਠੀਕ ਕਹਿੰਦਾ ਦੈਂਤ, ਜੀਭ ਦਿਮਾਗ ਕਰਕੇ ਹੀ ਹਿਲਦੀ ਹੈ, ਮੂੰਹ ਦਿਮਾਗ ਕਰਕੇ ਹੀ ਚੱਲਦਾ, ਗੱਲਬਾਤ ਦਿਮਾਗ ਕਰਕੇ ਹੀ ਹੁੰਦੀ ਹੈ। ਇਹ ਤਾਂ ਉਹਨੇ ਠੀਕ ਕਹੀ ਨਾ। ਇਹ ਕਹਿਤਾ ਉਹਨੇ ਕੱਢ ਕੇ ਸਾਂਗ ਉਹਦੇ ਮੂੰਹ 'ਚ ਮਾਰੀ, ਚੰਡੀ ਦੇ
ਚੰਡ ਪ੍ਰਚੰਡ ਕੇ ਦੀਨੀ।
ਮੂੰਹ 'ਚ ਮਾਰੀ। ਆ ਮੂੰਹ ਤਾਂ ਹੀ ਚੱਲਦਾ ਵਕਰ ਵਕਰ ਜੇ ਦਿਮਾਗ ਹੈਗਾ। ਐ ਨਹੀਂ ਕਹਿ ਸਕਦੇ ਦਿਮਾਗ ਕੋਈ ਚੀਜ਼ ਹੀ ਨਹੀਂ, ਇਹ ਤਾਂ ਫਿਰ ਜਾਇਜ਼ ਹੈ ਗੱਲ, ਇਹ ਤਾਂ ਉਹਦੀ ਜਾਇਜ਼ ਸੀ ਨਾ ਗੱਲ, ਇਹਨਾਂ ਗਿਆਨ ਤਾਂ ਠੀਕ ਸੀ। ਇਸ ਕਰਕੇ ਇਹ ਵਾਰ ਚੰਡੀ ਦੇ ਲੱਗਿਆ ਹੋਇਆ ਦਿਖਾਤਾ ਮੂੰਹ 'ਚ। ਉਹਨੇ ਮੂੰਹ ਵੱਲ ਮਾਰਿਆ ਨਾ ਵੀ ਮੂੰਹ ਤਾਂ ਹੀ ਚੱਲਦਾ ਹੈ ਚਬਰ ਚਬਰ ਜੇ ਦਿਮਾਗ ਹੈ, ਜੇ ਇਹ ਨਾ ਨਾ ਹੋਵੇ ਮੂੰਹ ਵੀ ਨਹੀਂ ਚੱਲਦਾ। ਇਹ ਉਹਦਾ ਵਾਰ ਚੰਡੀ ਦੇ ਲੱਗਿਆ ਹੋਇਆ ਦਿਖਾਤਾ, ਸਹੀ ਵਾਰ ਸੀ ਨਾ।
ਸਹੀ ਵਾਰ।
ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਦਸਮ ਦੁਆਰ ਹੈ, ਇਹਦਾ ਮਤਲਬ ਇਹ ਨਹੀਂ ਦਸਮ ਦੁਆਰ ਹੈ, ਪਰ ਇੰਨੀ ਗੱਲ ਉਹਦੀ ਸੱਚ ਸੀ, ਇੰਨੀ ਗੱਲ ਗਿਆਨ ਵਾਲੀ ਸੀ, ਠੀਕ ਸੀ। ਇਹ ਲੱਗਿਆ ਹੋਇਆ ਦਿਖਾਤਾ ਦੂਏ ਪਾਸੇ।
ਇਉਂ ਉਪਮਾ ਉਪਜੀ ਮਨ ਮੈਂ ਕਵੀ ਨੇ ਇਹ ਭਾਂਤ ਸੋਈ ਕਹਿ ਦੀਨੀ।
ਇਹ ਉਪਮਾ ਉਪਜੀ ਮਨ ਮੈਂ, ਉਹਦੀ ਵੀ ਉਪਮਾ, ਉਹਨੇ
ਕਵੀ ਨੇ ਭਾਂਤ ਸੋਈ ਕਹਿ ਦੀਨੀ।
ਕਵੀ ਨੇ ਉਹ ਵੀ ਗੱਲ ਕਹਿਤੀ, ਉਹਦੇ ਨਾਲ ਸੱਚ ਵੀ ਬਿਆਨ ਕਰਤਾ। ਜਿਹੜੀ ਉਹਦਾ ਹੱਥ ਲੱਗਿਆ ਬਾਹਰ ਉਹ ਵੀ ਦੱਸ ਦਿੱਤਾ, ਉਹਦਾ ਵੀ ਜਾਇਜ਼ ਸੀ। ਉਹ ਉਪਮਾ ਉਹ ਵੀ ਕਹਿਤੀ ਕਵੀ ਨੇ, ਉਪਮਾ
ਇਹ ਭਾਂਤ ਸੋਈ ਕਹਿ ਦੀਨੀ।
ਸੋਈ ਕਹਿਤੀ, ਇਹ ਕਹਿਤੀ।
ਮਾਨੋ ਸਿੰਗਲ ਦੀਪ ਕੀ ਨਾਰ ਗਰੇ ਮੈਂ ਤੰਬੋਰ ਕੀ ਪੀਕ ਨਵੀਨੀ।
ਐ ਸਮਝ ਲਓ ਵੀ ਸਿੰਗਲ ਦੀਪ ਕਹਿੰਦੇ ਨੇ ਆ ਜਿਹੜਾ ਲੰਕਾ ਨੂੰ, ਸਿੰਗਲੀ ਲੋਕ ਨੇ ਨਾ ਉੱਥੇ, ਇਹ ਆ ਉਰੇ ਵੀ ਨੇ ਸਿੰਗਲੀ
ਤਾਮਿਲਨਾਡੂ।
ਤਾਮਿਲਨਾਡੂ ਚ, ਬੰਗਾਲ ਚ ਤੇ ਥੱਲੇ ਨੂੰ ਤਾਮਿਲਨਾਡੂ ਚ। ਵੀ ਉਸ ਏਰੀਏ ਦੀ ਕੋਈ ਔਰਤ ਸੀ, ਉਹ ਪਾਨ ਚੱਬਦੇ ਨੇ ਨਾ ਲੋਕ, ਬਹੁਤ ਪਾਨ ਖਾਂਦੇ ਨੇ। ਕਹਿੰਦੇ ਉਹਦੇ ਗਲੇ ਵਿੱਚ ਪਾਨ ਸੀ, ਜਦ ਮੂੰਹ ਅੱਡਿਆ ਉਹ 'ਚ ਪਾਨ ਚਮਕਦਾ ਨਾ, ਤਾਜ਼ਾ ਪਾਨ ਖਾਧਾ ਹੋਇਆ ਜਿਵੇਂ ਉਹ ਚਮਕਦਾ ਸੀ, ਐ ਖੂਨ ਚਮਕਦਾ ਉਹਦੇ। ਉਹਦੇ ਨਾਲ ਉਪਮਾ ਦੇਤੀ ਨਾ, ਜਿਹੜਾ ਖੂਨ ਨਿਕਲਿਆ, ਖੂਨ ਤਾਂ ਨਹੀਂ ਨਿਕਲਿਆ, ਪਾਨ ਖਾਧੇ ਦੀ ਦੇਤੀ ਉਪਮਾ। ਵੀ ਹੁਣ ਭਾਈ ਉਹ ਜਾਇਜ਼ ਸੀ ਉਹਦੀ ਗੱਲ। ਮੂੰਹ ਤਾਂ ਹੀ ਚੱਲਦਾ ਜੇ ਦਿਮਾਗ ਹੈਗਾ, ਗੱਲ ਤਾਂ ਹੀ ਹੋ ਰਹੀ ਹੈ ਜੇ ਦਿਮਾਗ ਹੈਗਾ, ਚਰਚਾ ਤਾਂ ਹੀ ਹੋ ਰਹੀ ਹੈ ਜੇ ਦਿਮਾਗ ਕੰਮ ਕਰਦਾ। ਦਿਮਾਗ ਨਹੀਂ ਕੰਮ ਕਰਦਾ ਚਰਚਾ ਨਹੀਂ ਹੋ ਸਕਦੀ, ਗਿਆਨ ਚਰਚਾ ਨਹੀਂ ਹੋ ਸਕਦੀ। ਪਰ ਆਉਂਦੀ ਕਿੱਥੋਂ ਹੈ? ਤੇਲ ਚੱਲਦਾ ਹੈ ਜੇ ਇੰਜਣ ਚੱਲਦਾ ਜੇ ਤੇਲ ਆਉਂਦਾ, ਪਰ ਤੇਲ ਹੈ ਕਿੱਥੇ? ਸਟੋਰ ਤੇਲ ਦਾ ਕਿੱਥੇ ਹੈ? ਦਿਮਾਗ 'ਚ ਸਟੋਰ ਨਹੀਂ ਹੈਗਾ, ਸਟੋਰ ਨਹੀਂ ਹੈ ਦਿਮਾਗ 'ਚ, ਸਟੋਰ ਕਿਤੇ ਹੋਰ ਹੈ।
ਟੰਕੀ 'ਚ ਸਟੋਰ ਤਾਂ ਉਹ ਤਾਂ ਕਿਤੇ ਹੋਰ।
ਸਵਈਆ। ਜੁਧ ਨਿਸੁੰਭ ਕਰਿਓ ਅਤਿ ਹੀ ਜਸ, ਯਾ ਛਬੀ ਕੋ ਕਬੀ ਕੋ ਵਰਨੈ।
ਜੁੱਧ ਨਸੁੰਭ
ਕਰਿਓ ਅਤਿ ਹੀ ਜਸ,
ਕਰਿਓ ਅਤਿ ਹੀ ਜਸ,
ਯਾ ਛਬੀ ਕੋ ਕਬੀ ਕੋ ਵਰਨੈ।
ਯਾ ਸ਼ਬ ਕੋ ਕਵੀ ਕੋ ਵਰਨ। ਜਿਸ ਤਰੀਕੇ ਨਾਲ ਨਿਸੁੰਭ ਨੇ ਯੁੱਧ ਕੀਤਾ ਹੈ, ਕਿਹੜਾ ਕਵੀ ਹੈ ਉਹਦੀ ਛਵੀ ਨੂੰ ਵਰਣਨ ਕਰ ਦੂ? ਕਿਵੇਂ ਵਰਣਨ ਕੀਤਾ ਜਾਵੇ ਉਹ ਜਿਸ ਤਰੀਕੇ ਨਾਲ ਉਹਨੇ ਯੁੱਧ ਕੀਤਾ ਕਿ ਮਾਰਿਆ ਨਾ, ਵਾਰ ਕਰਤਾ ਨਾ ਚੰਡੀ ਦੇ ਉੱਤੇ ਵੀ, ਸਵਾਲ ਜਵਾਬ ਤਕੜੇ ਕੀਤੇ ਉਹਨੇ, ਪੂਰੇ ਕੀਤੇ ਉਹਨੇ। ਹਾਂਜੀ।
ਨਹਿ ਭੀਖਮ ਦਰੋਣ ਕਿਰਪਾ ਅਰ ਦਰੋਣਜ, ਭੀਮ ਨਾ ਅਰਜਨ ਔ ਕਰਨੈ।
ਨਾ ਭੀਖਣ, ਨਾ ਭੀਖਮ, ਨਾ ਦਰੋਣਾਚਾਰੀਆ ਨੇ ਕੀਤਾ, ਨਾ ਭੀਸ਼ਮ ਪਿਤਾਮਾ ਨੇ ਐਸਾ ਯੁੱਧ ਕੀਤਾ, ਨਾ ਕਰਨ ਨੇ ਕੀਤਾ, ਨਾ ਅਰਜੁਨ ਨੇ ਕੀਤਾ,
ਭੀਖਮ ਦਰੋਣ, ਅਰਜਨ ਔ ਕਰਨੈ।
ਨਾ ਕਰਨ ਨੇ ਕੀਤਾ। ਕਿਸੇ ਨੇ ਐਸਾ ਜੰਗ ਨਹੀਂ ਕੀਤਾ। ਉਹਨਾਂ ਨੇ ਤਾਂ ਸਵਾਲ ਜਵਾਬ ਦਾ ਜੰਗ, ਇਹਦਾ ਮਤਲਬ ਹੈ ਇਹੋ ਜਿਹਾ ਜੰਗ ਨਹੀਂ ਕੀਤਾ ਜਿਹੋ ਜਿਹਾ ਉਹ ਮਹਾਭਾਰਤ ਦੇ ਵਿੱਚ ਕੀਤਾ ਸੀ ਲੜਾਈ। ਇਹ ਲੜਾਈ ਹੋਰ ਤਰ੍ਹਾਂ ਦੀ ਹੈ। ਕੋਈ ਜਿੰਨੇ ਪ੍ਰਮਾਣ ਦਿੱਤੇ ਨੇ ਯੋਧਿਆਂ ਦੇ, ਕੋਈ ਤਰੀਕਾ ਜੰਗ ਦਾ ਇਹਦੋਂ ਫਾਲਤੂ ਨਹੀਂ ਵੱਜਦਾ। ਮਹਾਭਾਰਤ ਦੀ ਲੜਾਈ ਜਿਹੜੀ ਹੋਈ ਹੈ, ਇਹਨਾਂ ਨੇ ਜੰਗ ਕੀਤੀ ਹੈ, ਕੋਈ ਹਥਿਆਰ ਔਰ ਤੀਰ ਨਹੀਂ ਵੱਜਦਾ। ਉਹਨਾਂ ਨੇ ਤੀਰਾਂ ਨਾਲ ਲੜਾਈ ਕੀਤੀ ਹੈ, ਇੱਥੇ ਵੀ ਤੀਰ ਨੇ, ਪਰ ਉਹਨਾਂ ਵਾਲੇ ਨਹੀਂ ਹੈ। ਉਹਨਾਂ ਨੇ ਸਾਂਗ ਵਰਤੀ ਹੈ, ਇਹਨਾਂ ਨੇ ਵਰਤੀ ਹੈ, ਪਰ ਉਹਨਾਂ ਵਾਲੀ ਨਹੀਂ ਹੈ। ਇੱਥੇ ਵੀ ਗਦਾ ਵਰਤੀ ਗਈ ਹੈ, ਇੱਧਰ ਵੀ ਗਦਾ ਵਰਤੀ, ਪਰ ਉਹਨਾਂ ਵਾਲੀ ਨਹੀਂ ਹੈ। ਕਹਿਣ ਦਾ ਮਤਲਬ ਹੈ ਇਹੋ ਜਿਹਾ ਜੰਗ ਨਹੀਂ ਸੀ ਜਿਹੋ ਜਿਹਾ ਮਹਾਭਾਰਤ ਦਾ, ਜਿਹੋ ਜਿਹਾ ਰਮਾਇਣ ਦਾ। ਇਹ ਜੰਗ ਗਿਆਨ ਚਰਚਾ ਦਾ ਹੈ। ਉਹ ਅਰਥ ਕੀ ਕਰਨਗੇ ਵੀ ਇੰਨਾ ਜੰਗ ਕੀਤਾ ਜਿਹੋ ਜਿਹਾ ਇਹਨਾਂ ਨੇ ਕੀਤਾ ਹੀ ਨਹੀਂ। ਹੋਰ ਉਹਨਾਂ ਨੇ ਕਿਹੋ ਜਿਹਾ ਕੀਤਾ, ਉੱਥੇ ਵੀ ਬੰਦੇ ਮਰਦੇ ਤੇ ਇੱਥੇ ਵੀ ਮਰਦੇ ਸੀ, ਉੱਥੇ ਵੀ ਹਾਥੀ ਘੋੜੇ ਮਰਦੇ ਸੀ, ਇੱਥੇ ਵੀ ਮਰਦੇ ਸੀ, ਉੱਥੇ ਵੀ ਖੂਨ ਡੁੱਲਦਾ ਸੀ, ਇੱਥੇ ਵੀ ਡੁੱਲਦਾ ਸੀ। ਪਰ ਜਦ ਕਵੀ ਉਹਦਾ ਯੁੱਧ ਵਰਣਨ ਕਰਨਗੇ ਅਰਜਨ ਦਾ, ਉਦੋਂ ਕਹਿਣਗੇ ਅਰਜਨ ਵਰਗਾ ਕਿਸੇ ਨੇ ਜੰਗ ਨਹੀਂ ਕੀਤਾ। ਜਦ ਭੀਮ ਦਾ ਭੀਮ ਵਰਗਾ ਕਿਸੇ ਨੇ ਨਹੀਂ ਕੀਤਾ, ਜਾਂ ਇਕੱਲੇ ਵੀ ਇਹਦੇ ਵਰਗਾ ਕਿਸੇ ਨੇ ਵੀ ਨਹੀਂ ਕੀਤਾ, ਸਾਰਿਆਂ ਨੂੰ ਕਹੀ ਜਾਣਗੇ। ਜਦੋਂ ਜਿਹਦੀ ਗੱਲ ਕਰਨਗੇ ਉਸ ਨੂੰ ਸੀਨੀਅਰ ਬਣਾ ਦੇਣਗੇ। ਸੀਨੀਅਰਟੀ ਦੀ ਗੱਲ ਨਹੀਂ ਹੈ ਇੱਥੇ, ਯੁੱਧ ਦੀ ਕਿਸਮ ਦੀ ਗੱਲ ਹੈ। ਯੁੱਧ ਹੋਰ ਕਿਸਮ ਦਾ ਯੁੱਧ ਹੈ, ਉਹ ਯੁੱਧ ਨਹੀਂ ਹੈ, ਉਹ ਖੂਨ ਨਹੀਂ ਹੈ ਜਿਹੜਾ ਉੱਥੇ ਡੁੱਲਿਆ ਹੈ,
ਲੋਕ ਰਾਤ।
ਉਹ ਲੜਾਈ ਨਹੀਂ ਹੈ ਜਿਹੜੀ ਪਿੰਡਾਂ ਵਾਸਤੇ ਸੀ। ਇਹ ਤਾਂ ਰਾਖਸ਼ਾਂ ਨਾਲ ਲੜਾਈ ਹੈ ਜਿਹੜੇ ਕਹਿੰਦੇ ਨੇ।